ਇਹ ਮੈਨ ਮੇਡ ਆ। ਪੰਜਾਬ ਵੀ ਰਲਿਆ, ਕੇਂਦਰ ਵੀ ਰਲਿਆ, ਦੋਵਾਂ ਸਰਕਾਰਾਂ ਨੇ ਰਲ ਕੇ ਪੰਜਾਬ ਨੂੰ ਰੋੜਿਆ ਹੈਗਾ। ਡੈਮਾਂ ਦਾ ਪ੍ਰਬੰਧਨ ਆ ਪੰਜਾਬ ਕੋਲੇ ਆਵੇ ਔਰ ਡੈਮਾਂ ਦੇ ਵਿੱਚੋਂ ਜਿਵੇਂ ਪਾਣੀ ਕਿੰਨਾ ਆਇਆ, ਕਿੰਨਾ ਰਿਲੀਜ਼ ਕੀਤਾ ਗਿਆ, ਕਿੰਨਾ ਕੀਤਾ ਗਿਆ, ਇਹਦਾ ਡਾਟਾ ਆਵੇ। ਸਰਕਾਰ ਕੋਲੇ ਸਾਨੂੰ ਕੋਈ ਆਸ ਨਹੀਂ ਰੱਖਣੀ। ਕੇਂਦਰ ਵੀ ਪਤਾ ਲੱਗ ਗਿਆ, ਪੰਜਾਬ ਦਾ ਵੀ ਪਤਾ ਲੱਗ ਗਿਆ, ਬਹੁਤ ਘੱਟ ਮੁਆਵਜ਼ਾ ਵਾ। ਪੰਜਾਬੀਆਂ ਨੂੰ ਅਸੀਂ ਅਪੀਲ ਕਰਦੇ, ਪੰਜਾਬ ਦੀਆਂ ਤਮਾਮ ਜਥੇਬੰਦੀਆਂ ਨੂੰ, ਵੀ ਇੱਕ ਵੱਡਾ ਅੰਦੋਲਨ ਕਰਨਾ ਪੈਣਾ। ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਡੀਸੀ ਅੰਮ੍ਰਿਤਸਰ ਦੇ ਸਾਹਮਣੇ ਖੜਾ, ਮੇਰੇ ਪਿੱਛੇ ਕਿਸਾਨਾਂ ਦਾ ਵਿਸ਼ਾਲ ਇਕੱਠ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ। ਕਿਸਾਨ ਮਜ਼ਦੂਰ ਮੋਰਚੇ ਦੀਆਂ ਪੰਜਾਬ ਪੈਟਰਨ ਦੀਆਂ ਤਮਾਮ ਜਥੇਬੰਦੀਆਂ ਪੂਰੇ ਪੰਜਾਬ ਅੰਦਰ ਡੀਸੀ ਦਫ਼ਤਰਾਂ ਤੇ ਅੱਜ ਮੰਗ ਪੱਤਰ ਦੇ ਰਹੀਆਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮੰਗ ਪੱਤਰ ਦੇ ਰਹੀ ਹੈ। ਮੰਗ ਪੱਤਰ ਵਿੱਚ ਜਿਹੜਾ ਡੈਮਾਂ ਦਾ ਪ੍ਰਬੰਧਨ ਆ ਪੰਜਾਬ ਕੋਲੇ ਆਵੇ ਔਰ ਡੈਮਾਂ ਦੇ ਵਿੱਚੋਂ ਜਿਵੇਂ ਪਾਣੀ ਕਿੰਨਾ ਆਇਆ, ਕਿੰਨਾ ਰਿਲੀਜ਼ ਕੀਤਾ ਗਿਆ, ਕਿੰਨਾ ਕੀਤਾ ਗਿਆ, ਇਹਦਾ ਡਾਟਾ ਆਵੇ। ਔਰ ਅਸੀਂ ਕਹਿੰਦੇ ਆ ਵੀ ਇਹ ਕੁਦਰਤੀ ਨਹੀਂ, ਇਹ ਮੈਨ ਮੇਡ ਆ। ਪੰਜਾਬ ਵੀ ਰਲਿਆ, ਕੇਂਦਰ ਵੀ ਰਲਿਆ, ਦੋਵਾਂ ਸਰਕਾਰਾਂ ਨੇ ਰਲ ਕੇ ਪੰਜਾਬ ਨੂੰ ਰੋੜਿਆ ਹੈਗਾ। ਇਹਦਾ ਜੁਡੀਸ਼ੀਅਲ ਕਮਿਸ਼ਨ ਬਹਾਲ ਕੇ ਜਾਂਚ ਹੋਣੀ ਚਾਹੀਦੀ ਹੈ। ਇਹਦੋਂ ਅਗਾਂਹ ਸੱਤਰ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ, ਦਸ ਪਰਸੈਂਟ ਖੇਤ ਮਜ਼ਦੂਰ ਦਾ, ਇਹਦੇ ਨਾਲ ਨਾਲ ਚਾਹੇ ਘਰਾਂ ਦਾ ਨੁਕਸਾਨ ਹੋਵੇ, ਚਾਹੇ ਪੋਲਟਰੀ ਫਾਰਮ ਦਾ, ਗਾਵਾਂ ਦਾ, ਮੱਝਾਂ ਦਾ, ਕਿਸੇ ਕਿਸਮ ਦਾ ਨੁਕਸਾਨ ਹੋਵੇ, ਉਹਦੀ ਭਰਪਾਈ ਕੀਤੀ ਜਾਣੀ ਚਾਹੀਦੀ ਆ। ਉਹਦੇ ਵਿੱਚ ਚਾਹੇ ਛੋਟਾ ਦੁਕਾਨਦਾਰ ਆ, ਕੋਈ ਵੀ ਕਾਰੋਬਾਰੀ ਜਿਹੜਾ ਪਿੰਡ 'ਚ ਰਹਿੰਦਾ ਸੀ, ਜੋ ਵੀ ਉਹਦਾ ਨੁਕਸਾਨ ਆ, ਉਹਨੂੰ ਭਰਪਾਈ ਕੀਤੀ ਜਾਣੀ ਚਾਹੀਦੀ ਆ। ਗਾਹਾਂ ਰੇਤਾ ਦੇ ਉੱਤੇ ਜਿਹੜੀ ਡੇਟ ਆ ਇਕੱਤੀ ਦਸੰਬਰ ਦੀ, ਉਹ ਖਤਮ ਹੋਣੀ ਚਾਹੀਦੀ। ਫਿਰ ਜੇ ਜਿਨ੍ਹਾਂ ਦੇ ਖੇਤ ਆ ਉਹਨਾਂ ਦੀ ਹੀ ਰੇਤ ਆ, ਇਹਦੇ ਵਿੱਚ ਕੋਈ ਸ਼ਰਤ ਨਹੀਂ ਹੋਣੀ ਚਾਹੀਦੀ। ਇਹ ਤੋਂ ਗਾਹਾਂ ਗਾਹਾਂ ਡੀਜ਼ਲ ਚਾਹੀਦਾ ਵਾ, ਬੀਜ ਚਾਹੀਦਾ, ਖਾਦ ਚਾਹੀਦੀ ਆ, ਕਿਸਾਨਾਂ ਦੀ ਬਿਜਾਈ ਹੋਣੀ ਆ। ਬਾਕੀ ਸਰਕਾਰ ਕੋਲੇ ਸਾਨੂੰ ਕੋਈ ਆਸ ਨਹੀਂ ਰੱਖਣੀ। ਕੇਂਦਰ ਵੀ ਪਤਾ ਲੱਗ ਗਿਆ, ਪੰਜਾਬ ਦਾ ਵੀ ਪਤਾ ਲੱਗ ਗਿਆ, ਬਹੁਤ ਘੱਟ ਮੁਆਵਜ਼ਾ ਵਾ। ਪੰਜਾਬੀਆਂ ਨੂੰ ਅਸੀਂ ਅਪੀਲ ਕਰਦੇ, ਪੰਜਾਬ ਦੀਆਂ ਤਮਾਮ ਜਥੇਬੰਦੀਆਂ ਨੂੰ, ਵੀ ਇੱਕ ਵੱਡਾ ਅੰਦੋਲਨ ਕਰਨਾ ਪੈਣਾ ਵਾ। ਆ ਉਸ ਵੱਡੇ ਅੰਦੋਲਨ ਦੀ ਸਾਨੂੰ ਤਿਆਰੀ ਕਰਨੀ ਚਾਹੀਦੀ ਆ। ਇਹ ਸੌਖਾ ਸੁਖਾਲਾ ਮੁਆਵਜ਼ਾ ਨਹੀਂ ਮਿਲਣਾ। ਜਦੋਂ ਅਸੀਂ ਗਾਹਾਂ ਇਹਨਾਂ ਦੇ ਵਿਧਾਇਕਾਂ, ਮੰਤਰੀਆਂ, ਮੁੱਖ ਮੰਤਰੀਆਂ ਨੂੰ ਸਵਾਲ ਕਰਾਂਗੇ ਤੇ ਇਹ ਵੀ ਸਵਾਲ ਰੱਖਿਆ ਜਾਵੇ ਵੀ ਤੁਸੀਂ ਜਾਣਬੁੱਝ ਕੇ ਪੰਜਾਬ ਨੂੰ ਡੋਬਿਆ, ਇਹਦਾ ਨੁਕਸਾਨ ਕੀਤਾ ਹੈਗਾ ਔਰ ਹੜ੍ਹਾਂ ਦੇ ਉੱਤੇ ਸਰਕਾਰ ਦੇ ਸਾਰੇ ਪ੍ਰਬੰਧਾਂ ਤੋਂ ਅਸੀਂ ਨਾ ਖੁਸ਼ ਹੋ ਗਏ ਆ। ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਡੀਸੀ ਅੰਮ੍ਰਿਤਸਰ ਦੇ ਸਾਹਮਣੇ ਖੜਾ, ਮੇਰੇ ਪਿੱਛੇ ਕਿਸਾਨਾਂ ਦਾ ਵਿਸ਼ਾਲ ਇਕੱਠ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ। ਕਿਸਾਨ ਮਜ਼ਦੂਰ ਮੋਰਚੇ ਦੀਆਂ ਪੰਜਾਬ ਪੈਟਰਨ ਦੀਆਂ ਤਮਾਮ ਜਥੇਬੰਦੀਆਂ ਪੂਰੇ ਪੰਜਾਬ ਅੰਦਰ ਡੀਸੀ ਦਫ਼ਤਰਾਂ ਤੇ ਅੱਜ ਮੰਗ ਪੱਤਰ ਦੇ ਰਹੀ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮੰਗ ਪੱਤਰ ਦੇ ਰਹੀ ਹੈ। ਮੰਗ ਪੱਤਰ ਵਿੱਚ ਜਿਹੜਾ ਡੈਮਾਂ ਦਾ ਪ੍ਰਬੰਧਨ ਆ ਪੰਜਾਬ ਕੋਲੇ ਆਵੇ ਔਰ ਡੈਮਾਂ ਦੇ ਵਿੱਚੋਂ ਜਿਵੇਂ ਪਾਣੀ ਕਿੰਨਾ ਆਇਆ, ਕਿੰਨਾ ਰਿਲੀਜ਼ ਕੀਤਾ ਗਿਆ, ਕਿੰਨਾ ਕੀਤਾ ਗਿਆ, ਇਹਦਾ ਡਾਟਾ ਆਵੇ। ਔਰ ਅਸੀਂ ਕਹਿੰਦੇ ਆ ਵੀ ਇਹ ਕੁਦਰਤੀ ਨਹੀਂ, ਇਹ ਮੈਨ ਮੇਡ ਆ। ਪੰਜਾਬ ਵੀ ਰਲਿਆ, ਕੇਂਦਰ ਵੀ ਰਲਿਆ, ਦੋਵਾਂ ਸਰਕਾਰਾਂ ਨੇ ਰਲ ਕੇ ਪੰਜਾਬ ਨੂੰ ਰੋੜਿਆ ਹੈਗਾ। ਇਹਦਾ ਜੁਡੀਸ਼ੀਅਲ ਕਮਿਸ਼ਨ ਬਹਾਲ ਕੇ ਜਾਂਚ ਹੋਣੀ ਚਾਹੀਦੀ ਹੈ।
ਇਹਦੋਂ ਗਾਂਹ ਸੱਤਰ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ, ਦਸ ਪਰਸੈਂਟ ਖੇਤ ਮਜ਼ਦੂਰ ਦਾ। ਇਹਦੇ ਨਾਲ ਨਾਲ ਚਾਹੇ ਘਰਾਂ ਦਾ ਨੁਕਸਾਨ ਹੋਵੇ, ਚਾਹੇ ਪੋਲਟਰੀ ਫਾਰਮ ਦਾ, ਗਾਵਾਂ ਦਾ, ਮੱਝਾਂ ਦਾ, ਕਿਸੇ ਕਿਸਮ ਦਾ ਨੁਕਸਾਨ ਹੋਵੇ, ਉਹਦੀ ਭਰਪਾਈ ਕੀਤੀ ਜਾਣੀ ਚਾਹੀਦੀ ਆ। ਉਹਦੇ ਵਿੱਚ ਚਾਹੇ ਛੋਟਾ ਦੁਕਾਨਦਾਰ ਆ, ਕੋਈ ਵੀ ਕਾਰੋਬਾਰੀ ਜਿਹੜਾ ਪਿੰਡ 'ਚ ਰਹਿੰਦਾ ਸੀ, ਜੋ ਵੀ ਉਹਦਾ ਨੁਕਸਾਨ ਆ, ਉਹਨੂੰ ਭਰਪਾਈ ਕੀਤੀ ਜਾਣੀ ਚਾਹੀਦੀ ਆ। ਗਾਹਾਂ ਰੇਤਾ ਦੇ ਉੱਤੇ ਜਿਹੜੀ ਡੇਟ ਆ ਇਕੱਤੀ ਦਸੰਬਰ ਦੀ, ਉਹ ਖਤਮ ਹੋਣੀ ਚਾਹੀਦੀ। ਫਿਰ ਜੇ ਜਿਨ੍ਹਾਂ ਦੇ ਖੇਤ ਆ ਉਹਨਾਂ ਦੀ ਹੀ ਰੇਤ ਆ, ਇਹਦੇ ਵਿੱਚ ਕੋਈ ਸ਼ਰਤ ਨਹੀਂ ਹੋਣੀ ਚਾਹੀਦੀ। ਇਹ ਤੋਂ ਗਾਹਾਂ ਗਾਹਾਂ ਡੀਜ਼ਲ ਚਾਹੀਦਾ ਵਾ, ਬੀਜ ਚਾਹੀਦਾ, ਖਾਦ ਚਾਹੀਦੀ ਆ, ਕਿਸਾਨਾਂ ਦੀ ਬਿਜਾਈ ਹੋਣੀ ਆ। ਬਾਕੀ ਸਰਕਾਰ ਕੋਲੇ ਸਾਨੂੰ ਕੋਈ ਆਸ ਨਹੀਂ ਰੱਖਣੀ। ਕੇਂਦਰ ਵੀ ਪਤਾ ਲੱਗ ਗਿਆ, ਪੰਜਾਬ ਦਾ ਵੀ ਪਤਾ ਲੱਗ ਗਿਆ, ਬਹੁਤ ਘੱਟ ਮੁਆਵਜ਼ਾ ਵਾ। ਪੰਜਾਬੀਆਂ ਨੂੰ ਅਸੀਂ ਅਪੀਲ ਕਰਦੇ, ਪੰਜਾਬ ਦੀਆਂ ਤਮਾਮ ਜਥੇਬੰਦੀਆਂ ਨੂੰ, ਵੀ ਇੱਕ ਵੱਡਾ ਅੰਦੋਲਨ ਕਰਨਾ ਪੈਣਾ ਵਾ। ਆ ਉਸ ਵੱਡੇ ਅੰਦੋਲਨ ਦੀ ਸਾਨੂੰ ਤਿਆਰੀ ਕਰਨੀ ਚਾਹੀਦੀ ਆ। ਇਹ ਸੌਖਾ ਸੁਖਾਲਾ ਮੁਆਵਜ਼ਾ ਨਹੀਂ ਮਿਲਣਾ। ਜਦੋਂ ਅਸੀਂ ਗਾਹਾਂ ਇਹਨਾਂ ਦੇ ਵਿਧਾਇਕਾਂ, ਮੰਤਰੀਆਂ, ਮੁੱਖ ਮੰਤਰੀਆਂ ਨੂੰ ਸਵਾਲ ਕਰਾਂਗੇ ਤੇ ਇਹ ਵੀ ਸਵਾਲ ਰੱਖਿਆ ਜਾਵੇ ਵੀ ਤੁਸੀਂ ਜਾਣਬੁੱਝ ਕੇ ਪੰਜਾਬ ਨੂੰ ਡੋਬਿਆ, ਇਹਦਾ ਨੁਕਸਾਨ ਕੀਤਾ ਹੈਗਾ ਔਰ ਹੜ੍ਹਾਂ ਦੇ ਉੱਤੇ ਸਰਕਾਰ ਦੇ ਸਾਰੇ ਪ੍ਰਬੰਧਾਂ ਤੁਸੀਂ ਨਾ ਖੁਸ਼ ਹੋ ਗਏ।